ਤਾਂ ਸਾਡਾ ਤੁਹਾਡੇ ਬਿਨਾਂ ਕੀ ਬਣੇਗਾ? ਤੁਸੀਂ ਕਹਿੰਦੇ ਦਿੱਲੀ ਚਲੇ ਜਾਓ, ਉੱਥੇ ਜਾ ਕੇ ਸਾਡੀ ਦਸ਼ਾ ਕਿੱਦਾਂ ਦੀ ਹੋਵੇਗੀ ਇਹ ਤੇ ਪ੍ਰਮਾਤਮਾ ਨੂੰ ਪਤਾ। ਤੁਹਾਡੇ ਦਰਸ਼ਨ ਕਰਕੇ ਜਲ ਪਾਣੀ ਛਕਦੇ, ਜੇ ਦਰਸ਼ਨ ਨਾ ਪ੍ਰਾਪਤ ਹੋਏ ਜਲ ਪਾਣੀ ਕਿਵੇਂ ਛਕਾਂਗੇ? ਕਿਵੇਂ ਸਰੀਰ ਦਾ ਨਿਰਵਾਹ ਹੋਵੇਗਾ? ਭਾਵ ਨਹੀਂ, ਤਨ ਸੁੱਕ ਜਾਵੇਗਾ, ਪਿੰਜਰ ਬਣ ਜਾਵੇਗਾ, ਅੰਤ ਵਿੱਚ ਬਹੁਤ ਦੁੱਖ ਪ੍ਰਾਪਤ ਕਰਾਂਗੀ, ਮਰ ਜਾਵਾਂਗੀ। ਇਸ ਪ੍ਰਕਾਰ ਵਿਚਾਰ ਕਰਕੇ ਉਹ ਸੰਕਟ ਸਹਿਤ ਹੋ ਜਾਣਾ ਕੀਤੇ, ਵਿਚਾਰ ਕੀਤੇ, ਆਪਣੇ ਪਰਮ ਪਿਆਰੇ ਮਾਲਕ ਪਤੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਨਹੀਂ ਸੀ ਸਕਦੇ। ਫਿਰ ਸ੍ਰੀ ਸਾਹਿਬ ਦੇਵਾ ਮਾਤਾ।